ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਜੇ ਇਹ ਜਨਮ ਮਰਨ ਦੀ ਸਜ਼ਾ ਹੈ, ਇਹ ਬਹੁਤ ਲੰਮੀ ਹੈ। ਹਰ ਵਾਰ ਆਦਮੀ ਜਨਮ ਲੈਂਦਾ ਹੈ, ਮਰ ਜਾਂਦਾ ਹੈ। ਫਿਰ Guru Gobind Singh Ji ਨੇ ਮੁਖੋਂ ਫਰਮਾਇਆ ਸੀ ਦਸੇ ਗੁਰੂਆਂ ਦਾ ਨਾਂ ਲੈ ਕੇ ਕਿ ਸਾਰੇ ਗੁਰੂਆਂ ਨੇ ਮਨੁੱਖ ਨੂੰ ਗੁਰੂ ਦੀ ਭਗਤੀ ਵੱਲ, ਚੰਗੇ ਕਰਮਾਂ ਕਰ ਵੱਲ ਪਾਇਆ ਸੀ, ਪਰ ਮਨੁੱਖ ਉਹਨਾਂ ਕਰਮਾਂ ਤੋਂ ਹਟ ਕੇ ਜਿੱਧਰ ਪਰਮਾਤਮਾ ਉਹਨਾਂ ਨੂੰ ਲਾਉਂਦਾ ਸੀ ਅਤੇ ਜਿੱਥੋਂ ਪਰਮਾਤਮਾ ਹਟਾਉਂਦਾ ਸੀ, ਬਲਕਿ ਉਸ ਦੇ ਦੂਜੀ ਸਾਈਡ ਜਾਂਦੇ ਸਨ, ਗਲਤ ਵਾਲੇ ਪਾਸੇ। ਅਤੇ ਅਜਿਹੇ ਆਦਮੀਆਂ ਦੇ, ਅਜਿਹੇ ਵਿਅਕਤੀਆਂ ਦੇ ਜਨਮ ਉੱਤੇ ਧ੍ਰਿਗ ਸੀ। ਅਤੇ Guru Gobind Singh Ji ਨੇ ਫਿਰ ਉਹਨਾਂ ਦੋ ਬੀਬੀਆਂ ਨੂੰ ਵੀ ਕਿਹਾ ਕਿ ਇਹ ਭੇਟਾ ਤਾਂ ਪ੍ਰਵਾਨ ਹੋਵੇਗੀ ਭਾਈ, ਜੇ ਤੁਸੀਂ ਰਹਿਤ ਮਰਿਆਦਾ ਵਿੱਚ ਹੋਵੋਗੇ। ਤਾਂ ਉਹਨਾਂ ਬੀਬੀਆਂ ਨੇ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਮਣੇ ਹੱਥ ਜੋੜ ਕੇ ਭੁੱਲ ਬਖਸ਼ਾਈ ਅਤੇ ਕਹਿਣ ਲੱਗੀਆਂ ਕਿ ਇੱਥੇ ਕੋਈ ਜਾਦੂ ਤੰਤਰ ਮੰਤਰ ਵਾਲੀਆਂ ਔਰਤਾਂ ਸਨ, ਅਸੀਂ ਜਿਨ੍ਹਾਂ ਕੋਲ ਜਾਂਦੀਆਂ ਸਨ, ਉਹਨਾਂ ਨੇ ਸਾਨੂੰ ਆਪਣੇ ਤੰਤਰ ਮੰਤਰ ਵਿੱਚ ਫਸਾਇਆ ਸੀ ਅਤੇ ਕਹਿੰਦੀਆਂ ਸਨ ਕਿ ਵਾਲਾਂ ਦੀ ਬੇਅਦਬੀ ਕਰੋ। ਬਾਅਦ ਵਿੱਚ ਉਹਨਾਂ ਸਿੱਖਣੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਤੋਂ ਆਪਣੀ ਭੁੱਲ ਬਖਸ਼ਾ ਲਈ ਸੀ। ਫੇਰ ਸਿੱਖ ਸੰਗਤ ਵਿੱਚੋਂ ਇੱਕ ਸਿੱਖ ਨੇ ਉੱਠ ਕੇ Guru Gobind Singh Ji ਨੂੰ ਪੁੱਛਿਆ ਸੀ ਕਿ ਸੱਚੇ ਪਾਤਸ਼ਾਹ, ਜੋ ਇਹ ਚਮਗਿੱਦੜ ਦੀ ਜੂਨੀ ਹੁੰਦੀ ਹੈ, ਇਹ ਵੀ ਇੱਕ ਸਜ਼ਾ ਹੁੰਦੀ ਹੈ? ਤਾਂ Guru Gobind Singh Ji ਨੇ ਮੁਖੋਂ ਫਰਮਾਇਆ ਸੀ ਕਿ ਹਾਂ ਭਾਈ, ਇਹ ਵੀ ਇੱਕ ਤਰ੍ਹਾਂ ਦੀ ਸਜ਼ਾ ਹੀ ਹੁੰਦੀ ਹੈ, ਕਿਉਂਕਿ ਚਮਗਿੱਦੜ ਨੂੰ ਜਦੋਂ ਹਨੇਰਾ ਹੁੰਦਾ ਹੈ, ਰਾਤ ਕਾਲੀ ਹੁੰਦੀ ਹੈ, ਉਦੋਂ ਦਿਸਣ ਲੱਗਦਾ ਹੈ, ਦਿਨ ਦੇ ਸਮੇਂ ਉਸ ਨੂੰ ਨਹੀਂ ਦਿਖਦਾ। ਅਤੇ ਇਹ ਜੋ ਚਮਗਿੱਦੜ ਦੀ ਜੂਨੀ ਹੁੰਦੀ ਹੈ, ਉਹ ਉਹਨਾਂ ਵਿਅਕਤੀਆਂ ਨੂੰ ਮਿਲਦੀ ਹੈ ਜੋ ਆਪਣੀਆਂ ਧੀਆਂ ਨੂੰ ਕੁੱਖਾਂ ਵਿੱਚ ਹੀ ਮਰਵਾ ਦਿੰਦੇ ਹਨ, ਜੋ ਕੁੜੀ ਮਾਰ ਹੁੰਦੇ ਹਨ ਜਾਂ ਨੜੀ ਮਾਰ ਹੁੰਦੇ ਹਨ। ਮਾਰ ਤਾਂ ਉਹ ਹੁੰਦੇ ਹਨ ਜੋ ਆਪਣੀਆਂ ਬੱਚੀਆਂ ਨੂੰ ਕੁੱਖਾਂ ਵਿੱਚ ਮਰਵਾ ਦਿੰਦੇ ਹਨ, ਅਤੇ ਨੜੀ ਮਾਰ ਉਹ ਹੁੰਦੇ ਹਨ ਜੋ ਹੁੱਕਾ ਪੀਂਦੇ ਹਨ, ਬੀੜੀਆਂ ਸਿਗਰਟਾਂ ਪੀਂਦੇ ਹਨ। ਅਤੇ ਧੰਨ Guru Gobind Singh Ji ਨੇ ਕਿਹਾ ਸੀ ਕਿ ਇਹਨਾਂ ਦੋਵਾਂ ਹੀ ਵਿਅਕਤੀਆਂ 'ਤੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇੱਕ ਸਿੱਖ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਸੀ ਕਿ ਸੱਚੇ ਪਾਤਸ਼ਾਹ, ਜੋ ਜੇ ਇਹ ਗਲਤੀਆਂ ਹੁੰਦੀਆਂ ਹਨ ਕਿ ਕੁੜੀ ਮਾਰ ਦਿੰਦਾ ਹੈ ਜਾਂ ਕੋਈ ਨਜਾਇਜ਼ ਸੰਬੰਧ ਬਣਾਉਂਦਾ ਹੈ, ਜੇ ਇਹ ਭੁੱਲਾਂ, ਇਹ ਗਲਤੀਆਂ ਬਖਸ਼ਾਉਣੀਆਂ ਹੋਣ ਉਸ ਪਰਮਾਤਮਾ ਤੋਂ, ਤਾਂ ਕੀ ਉਹ ਪਰਮਾਤਮਾ ਇਹਨਾਂ ਨੂੰ ਬਖਸ਼ ਦਿੰਦਾ ਹੈ? Guru Gobind Singh Ji ਨੇ ਕਿਹਾ ਸੀ ਕਿ ਭਾਈ, ਉਹ ਪਰਮਾਤਮਾ ਤਾਂ ਬਖਸ਼ਣਹਾਰ ਹੈ। ਜੋ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇਗਾ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆਪਣੀਆਂ ਭੁੱਲਾਂ ਬਖਸ਼ਾਵੇਗਾ, ਅਰਦਾਸ ਕਰੋ, ਹੋ ਸਕਦਾ ਉਹ ਪਰਮਾਤਮਾ ਤੁਹਾਡੀਆਂ ਗਲਤੀਆਂ, ਤੁਹਾਡੀਆਂ ਭੁੱਲਾਂ ਨੂੰ ਬਖਸ਼ ਵੀ ਸਕਦਾ ਹੈ, ਕਿਉਂਕਿ ਆਦਮੀ ਮਨੁੱਖ ਪਾਪੀ ਹੈ ਤੇ ਉਹ ਪਰਮਾਤਮਾ ਬਖਸ਼ਣਹਾਰ ਹੈ ਸੱਚੇ ਪਾਤਸ਼ਾਹ। ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਤੇ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਪਰਮਾਤਮਾ ਅੱਗੇ ਜਾਓ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।